ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਝਰਨੇ ਦੀ ਵੀਡੀਓ ਬਣਾ ਰਿਹਾ ਸੀ ਯੂਟਿਊਬਰ, ਅਚਾਨਕ ਖੁੱਲ੍ਹ ਗਿਆ ਡੈਮ ਦਾ ਗੇਟ, ਰਿਕਾਰਡ ਹੋਈ ਦਰਦਨਾਕ ਹਾਦਸਾ। ਇੱਕ ਯੂਟਿਊਬਰ ਡਰੋਨ ਕੈਮਰੇ ਤੇ ਵੀਡੀਓ ਬਣਾ ਰਿਹਾ ਸੀ ਅਤੇ ਸਮੇਂ ਸਮੇਂ ਝਰਨੇ ਵਿੱਚ ਵਹਿ ਗਿਆ ਅਤੇ ਇਸ ਦੇ ਨਾਲ ਹੀ ਉਹ ਡੁਡੁਮਾ ਝਰਨੇ ਡੁਡੁਮਾ ਝਰਨੇ ਵਿੱਚ ਤੇਜ਼ ਵਹਾਅ ਵਿੱਚ ਪੰਜ ਸੌ ਪੰਜਾਹ ਫੁੱਟ ਹੇਠ ਡਿੱਗ ਪਿਆ ਅਤੇ ਪਾਣੀ ਵਿੱਚ ਤੈਰਦੇ ਹੋਏ ਲਾਪਤਾ ਹੋ ਗਿਆ। ਯੂਟਿਊਬਰ ਦਾ ਨਾਂ ਸਾਗਰ ਟਿਊਬ ਹੈ ਅਤੇ ਬਾਈ ਸਾਲ ਦਾ ਅਤੇ ਉਸਦਾ ਘਰ ਗੰਜਮ ਜ਼ਿਲ੍ਹੇ ਵਿੱਚ ਬਰਹਮਪੁਰ ਇਲਾਕੇ ਵਿੱਚ ਸੀ। ਇਹ ਘਟਨਾ ਤੋਂ ਬਾਅਦ ਫਾਇਰ ਵਿਭਾਗ ਦੀ ਸੂਚਨਾ ਕੀਤੀ ਗਈ ਅਤੇ ਇਸ ਦੇ ਨਾਲ ਹੀ ਫਾਇਰ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਸਾਗਰ ਦੀ ਭਾਲ ਸ਼ੁਰੂ ਕਰ ਦਿੱਤੀ ਗਈ, ਉਹ ਪਰ ਉਹ ਨਹੀਂ ਮਿਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਅਜਿਹੇ 'ਚ ਬਹਿ ਬਹਿਰਾ ਅਤੇ ਸਾਗਰ ਕਟਰ ਕਟਕ ਇਲਾਕੇ ਦੇ ਦੋ ਦੋਸਤ ਸਨ ਅਤੇ ਉਹ ਕੋਟਾ ਕੋਰਾਪੁਟ ਘੁੰਮਣ ਗਏ ਸਨ। ਉਹ ਆਪਣੇ ਯੂਟਿਊਬਰ ਚੈਨਲ ਤੇ ਲਈ ਜ਼ਿਲ੍ਹੇ ਦੇ ਵੱਖ-ਵੱਖ ਸੈਰ ਸਪਾਟੇ ਸਥਾਨਾਂ ਦਾ ਦੌਰਾ ਕਰਕੇ ਵੀਡੀਓ ਬਣਾ ਰਹੇ ਸਨ। ਅਜਿਹੀ ਸਥਿਤੀ ਵਿੱਚ ਦੋਵੇਂ ਡੁਡੁਮਾ ਝਰਨੇ ਦੇਖਣ ਲਈ ਉੱਥੇ ਪਹੁੰਚੇ ਅਤੇ ਦੋਵੇਂ ਡਰੋਨ ਕੈਮਰਿਆਂ ਰਾਹੀਂ ਵੀਡੀਓ ਰਿਕਾਰਡ ਕਰ ਰਹੇ ਸਨ। ਕੁਝ ਸੈਲਾਨੀ ਪਹਿਲਾਂ ਹੀ ਉੱਥੇ ਮੌਜੂਦ ਸਨ। ਸਥਾਨਕ ਇਲਾਕੇ ਦੇ ਕੁਝ ਮਛੇਰੇ ਵੀ ਮੱਛੀਆਂ ਫੜ ਰਹੇ ਸਨ। ਉਸ ਸਮੇਂ ਨੇੜਲੇ ਡੈਮ ਤੋਂ ਅਚਾਨਕ ਹੜ੍ਹ ਦਾ ਪਾਣੀ ਤੇਜ਼ ਰਫ਼ਤਾਰ ਨਾਲ ਆਇਆ। ਧੰਨਵਾਦ।